ਸਤਿ ਸ਼੍ਰੀ ਅਕਾਲ, Lok Ran ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ Parminder Singh Raipur. ਅੱਜ ਗੱਲ ਕਰਦੇ ਹਾਂ ਆਪਾਂ ਜਿਹੜਾ ਪੰਜਾਬ ਨਾਲ ਦਿੱਲੀ ਹਮੇਸ਼ਾ ਧੱਕਾ ਕਰਦਾ ਆਇਆ, ਭਾਵੇਂ ਕਿਸੇ ਪਾਰਟੀ ਦੀ ਉੱਥੇ ਸਰਕਾਰ ਹੋਵੇ, ਭਾਵੇਂ ਪੰਜਾਬ ਦੇ ਵਿੱਚ ਕਿਸੇ ਦਾ ਉੱਥੇ ਦੀ ਬੈਠੀ ਪਾਰਟੀ ਨਾਲ ਜਾਂ ਸੱਤਾ ਧਿਰ ਨਾਲ ਗੱਠਜੋੜ ਹੋਵੇ, ਲੇਕਿਨ ਦਿੱਲੀ ਕਦੇ ਧੱਕਾ ਕਰਨੋਂ ਹਟਿਆ ਨਹੀਂ ਹੈਗਾ। ਆਪਾਂ ਇਹ ਗੱਲ 'ਤੇ ਵਿਚਾਰ ਨਹੀਂ ਕਰਦੇ ਕਿ ਪੰਜਾਬ ਵਿੱਚ ਕਿਸ ਦਲ ਦੀ ਸੱਤਾ ਆ, ਕਿਸ ਦਲ ਕੋਲ ਸੱਤਾ ਆ ਜਾਂ ਕਿ ਕਿਸ ਦੀ ਸਰਕਾਰ ਹੈ। ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਜਦੋਂ ਪੰਜਾਬ ਦੇ ਪਿਛੋਕੜ ਦੀ ਗੱਲ ਕਰਦੇ ਹਾਂ, ਪੰਜਾਬ ਦੇ ਸੱਭਿਆਚਾਰ ਜਾਂ ਦੇਸ਼ ਲਈ ਕੁਰਬਾਨੀਆਂ ਕਰਨ ਦੀ ਗੱਲ ਕਰਦੇ ਹਾਂ, ਤਾਂ ਪੰਜਾਬ ਦੇ ਲੋਕਾਂ ਦੀ ਗੱਲ ਹੋ ਰਹੀ ਹੁੰਦੀ ਹੈ, ਨਾ ਕਿ ਕਿਸੇ ਇੱਕ ਦਲ ਜਾਂ ਕਿਸੇ ਇੱਕ ਪਾਰਟੀ ਦੀ। ਸੋ ਜਦੋਂ ਜਦੋਂ ਕਿਤੇ ਜ਼ਿਕਰ ਆਉਂਦਾ ਕਿ ਦੇਸ਼ ਦੀ ਆਜ਼ਾਦੀ ਦੇ ਲਈ ਕਿਹਨਾਂ ਨੇ ਕੁਰਬਾਨੀਆਂ ਜ਼ਿਆਦਾ ਦਿੱਤੀਆਂ, ਕੌਣ ਅੱਗੇ ਹੋ ਕੇ ਲੜੇ, ਤਾਂ ਉੱਥੇ ਪੰਜਾਬ ਦਾ ਨਾਂ ਲੈਂਦੇ ਸ਼ਾਇਦ ਹਰ ਇੱਕ ਭਾਰਤੀ ਫਖਰ ਮਹਿਸੂਸ ਕਰਦਾ, ਆਪਣਾ ਸਿਰ ਉੱਚਾ ਕਰਕੇ ਗੱਲ ਕਰਦਾ ਕਿ ਪੰਜਾਬੀਆਂ ਨੇ। ਪੰਜਾਬ ਦੇ ਸੱਭਿਆਚਾਰ ਦੀ ਗੱਲ ਕਰਦੇ ਤਾਂ ਹਰ ਇੱਕ ਇਹ ਕਹਿੰਦਾ ਵੀ ਮਾਣ ਮਹਿਸੂਸ ਕਰਦਾ ਹੈ ਕਿ ਪੰਜਾਬ ਦਾ ਸੱਭਿਆਚਾਰ ਬੜਾ ਅਮੀਰ ਆ। ਲੇਕਿਨ ਜਦੋਂ ਇਸ ਸੱਭਿਆਚਾਰ ਦੀ ਗੱਲ ਕਰਦੇ ਹਾਂ ਜਾਂ ਇਸ ਕੁਰਬਾਨੀ ਦੀ ਗੱਲ ਕਰਨ ਦੇ ਲਈ ਜਾਂ ਦੇਸ਼ ਵਿੱਚ ਉਸ ਚੀਜ਼ ਦਾ ਕਹਿ ਲਓ ਆਪਾਂ ਪ੍ਰਚਾਰ ਕਰਨ ਦੇ ਲਈ ਜਾਂ ਇਹ ਦਿਖਾਉਣ ਦੇ ਲਈ ਕਿ ਪੰਜਾਬ ਹਮੇਸ਼ਾ ਮੋਹਰੀ ਹੋ ਕੇ ਲੜਦਾ ਰਿਹਾ ਜਾਂ ਮੋਹਰੀ ਹੋ ਕੇ ਦੇਸ਼ ਦੀ ਰੱਖਿਆ ਕਰਦਾ ਰਿਹਾ ਜਾਂ ਭਾਰਤੀਆਂ ਦੀ ਰੱਖਿਆ ਕਰਦਾ ਰਿਹਾ, ਤਾਂ ਇੱਥੇ ਕਿਤੇ ਨਾ ਕਿਤੇ ਆ ਕੇ ਦਿੱਲੀ ਜਿਹੜੀ ਹੈ ਉਹ ਆਪਣੇ ਆਪਣੀ ਕਹਿ ਲਓ ਕਿ ਲੱਤ ਫਸਾ ਲੈਂਦੀ ਹੈ। ਉਹ ਨਹੀਂ ਚਾਹੁੰਦੀ ਕਿਸੇ ਵੀ ਤਰੀਕੇ ਨਾਲ ਕਿ ਪੰਜਾਬੀਆਂ ਨੂੰ ਕਿਸੇ ਵੀ ਪੱਖ ਤੋਂ, ਕਿਸੇ ਵੀ ਆਪਾਂ ਕਹਿ ਲਓ ਕਿ ਮੁਕਾਮ ਦੇ ਉੱਤੇ ਮੋਹਰੇ ਕਰਕੇ ਲੋਕਾਂ ਨੂੰ ਦੱਸਿਆ ਜਾਵੇ। ਸੋ ਇੱਕ ਧੱਕਾ ਜਿਹੜਾ ਹੈਗਾ ਹੁਣ ਪੰਜਾਬ ਨਾਲ ਉਹ ਦਿੱਲੀ ਦਾ ਹੋਰ ਸਾਹਮਣੇ ਆਇਆ, ਉਹ ਹੈ ਕਿ ਛੱਬੀ ਜਨਵਰੀ ਦੀ ਜਿਹੜੀ ਪਰੇਡ ਹੁੰਦੀ ਹੈ ਉਹਦੇ ਵਿੱਚੋਂ ਪੰਜਾਬ ਨੂੰ ਦਰਸਾਉਂਦੀ ਝਾਕੀ ਇੱਕ ਵਾਰ ਫੇਰ ਬਾਹਰ ਕਰ ਦਿੱਤੀ ਗਈ ਹੈ। ਹਾਲਾਂਕਿ ਇਹਦੇ 'ਤੇ ਵੀ ਲੋਕਾਂ ਨੂੰ ਸਿਆਸਤ ਸੁੱਝ ਰਹੀ ਹੈ, ਇਹਦੇ 'ਤੇ ਵੀ ਪੰਜਾਬ ਵਿੱਚ ਬੈਠੀਆਂ ਪਾਰਟੀਆਂ ਨੂੰ ਸਿਆਸਤ ਸੁੱਝ ਰਹੀ ਹੈ। ਸਮਝ ਤੋਂ ਬਾਹਰ ਆ ਕਿ ਇਹ ਕੋਈ ਸਿਆਸਤ ਦਾ ਵਿਸ਼ਾ ਤਾਂ ਨਹੀਂ ਹੈ। ਜੇ ਜੇ ਕੋਈ ਗੱਲ ਪੰਜਾਬ ਦੀ ਲੋਕਾਂ ਸਾਹਮਣੇ ਰੱਖੀ ਜਾਂਦੀ ਹੈ, ਕਿਉਂਕਿ ਜਦੋਂ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਦੀ ਕੋਈ ਪਰੇਡ ਵਗੈਰਾ ਹੁੰਦੀ ਹੈ, ਇੱਦਾਂ ਦਾ ਕੋਈ ਸਮਾਰੋਹ ਹੁੰਦਾ, ਸੈਰੇਮਨੀ ਹੁੰਦੀ ਹੈ, ਤਾਂ ਉੱਥੇ ਵਿਦੇਸ਼ਾਂ ਤੋਂ ਵੀ ਲੋਕ ਆਏ ਹੁੰਦੇ ਆ।
ਵੈਸੇ ਤਾਂ ਪੰਜਾਬ ਨੂੰ ਕਹਿ ਦੋ ਕਿ ਕੋਈ ਲੋੜ ਨਹੀਂ ਹੈ ਪੰਜਾਬ ਨੂੰ ਆਪਣਾ ਵਿਰਸਾ ਜਾਂ ਆਪਣੀ ਜਿਹੜਾ ਇਤਿਹਾਸ ਹੈ ਜਾਂ ਆਪਣੀਆਂ ਕੁਰਬਾਨੀਆਂ ਦੱਸਣ ਦੀ ਦੁਨੀਆ ਨੂੰ, ਪਰ ਇੱਕ ਹੁੰਦਾ ਕਿ ਜਦੋਂ ਭਾਰਤ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਨਾਲ ਧੱਕਾ ਕਿਉਂ ਹੁੰਦਾ, ਪੰਜਾਬ ਨੂੰ ਮੋਹਰੇ ਕਿਉਂ ਨਹੀਂ ਰੱਖਿਆ ਜਾਂਦਾ ਅਤੇ ਪੰਜਾਬ ਦੀਆਂ ਪਾਰਟੀਆਂ ਜਾਂ ਪੰਜਾਬ ਦੇ ਦਲ, ਸਿਆਸੀ ਦਲ ਨੇ ਜਿਹੜੇ, ਉਹ ਇਹਦੇ 'ਤੇ ਰਾਜਨੀਤੀ ਕਿਉਂ ਕਰਨ ਲੱਗ ਜਾਂਦੇ ਨੇ? ਇਹ ਵੀ ਇੱਕ ਮੈਂ ਕਹਿ ਲਓ ਕਿ ਦੁਖਦਾਈ ਗੱਲ ਹੋ ਕੇ ਸਾਹਮਣੇ ਆਉਂਦੀ ਹੈ। ਸੋ ਹੁਣ ਸੱਤਾ ਦੇ ਵਿੱਚ ਦਿੱਲੀ ਭਾਜਪਾ ਸਰਕਾਰ ਆ ਅਤੇ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਝਾਕੀਆਂ ਜਿਹੜੀਆਂ ਬਣਾ ਕੇ ਅੱਗੇ ਤੋਰੀਆਂ ਗਈਆਂ ਸੀ ਕਿ ਇਹ ਸਾਡਾ ਮਾਡਲ ਹੈ, ਉਹਨਾਂ ਨੂੰ ਸੈਂਟਰ ਗੌਰਮੈਂਟ ਨੇ ਰੱਦ ਕਰਕੇ ਬਾਹਰ ਕਰ ਦਿੱਤਾ ਹੈ। ਇਹ ਗੱਲ ਸਾਹਮਣੇ ਆ ਚੁੱਕੀ ਹੈ, ਸਾਰਿਆਂ ਨੂੰ ਪਤਾ ਹੀ ਇਸ ਗੱਲ ਦਾ। ਹੁਣ ਇੱਥੇ ਪੁੱਛਣ ਲੱਗ ਜਾਂਦਾ, ਹਰ ਇੱਕ ਦੇ ਮਨ 'ਚ ਵੀ ਸਵਾਲ ਆਉਂਦਾ ਕਿ ਕਾਰਨ ਕੀ ਰਿਹਾ। ਤਾਂ ਜਿਹੜਾ ਸੈਂਟਰ ਵੱਲੋਂ ਜਿਹੜਾ ਕਾਰਨ ਦੱਸਿਆ ਗਿਆ, ਉਹ ਉਹ ਕਿਹਾ ਗਿਆ ਕਿ ਜਿਹੜੀਆਂ ਥੀਮ ਤੋਂ ਬਾਹਰ ਜਾ ਕੇ ਬਣਾਈਆਂ ਗਈਆਂ ਝਾਕੀਆਂ ਨੇ। ਹੁਣ ਥੀਮ ਕੀ ਸੀ ਉਹ ਤਾਂ ਲਿਖਤੀ ਰੂਪ ਵਿੱਚ ਜੋ ਸੈਂਟਰ ਨੇ ਮੰਗਿਆ ਹੋਊਗਾ ਸਾਰੀਆਂ ਸਟੇਟਸ ਤੋਂ, ਉਹ ਵੀ ਆਪਾਂ ਕਹਿ ਲਓ ਕਿ ਉਹ ਦੇਖਣ ਤੋਂ ਬਾਅਦ ਪਤਾ ਲੱਗੂਗਾ। ਲੇਕਿਨ ਜੋ ਆਮ ਆਦਮੀ ਪਾਰਟੀ ਕਹਿ ਰਹੀ ਹੈ ਪੰਜਾਬ ਦੇ ਵਿੱਚ ਬੈਠ ਕੇ, ਉਹ ਕਹਿ ਰਹੀ ਹੈ ਕਿ ਥੀਮ ਦੇ ਮੁਤਾਬਕ ਹੀ ਭੇਜੀਆਂ ਗਈਆਂ ਸੀ। ਉਹਨਾਂ ਦੇ ਮੁਤਾਬਕ ਇਹ ਝਾਂਕੀਆਂ ਇੱਕ ਤਾਂ ਨਾਰੀ ਸ਼ਕਤੀ ਨੂੰ ਦਿਖਾਉਂਦੀ ਸੀਗੀ, ਮਾਈ ਭਾਗੋ ਜਿਹਦਾ ਸਰੋਤ ਬਣਾਇਆ ਸੀ ਜਾਂ ਕਹਿ ਲਓ ਕਿ ਅਗਵਾਈ ਕਰ ਰਹੀ ਸੀ ਉਹ, ਅਤੇ ਦੂਜੀ ਝਾਕੀ ਸੀ ਜਿਹੜੀ ਉਹ ਸੀਗੀ ਸ਼ਹੀਦਾਂ ਦੇ ਨਾਂ 'ਤੇ, ਅਤੇ ਤੀਜੀ ਝਾਕੀ ਜਿਹੜੀ ਪੰਜਾਬ ਦੇ ਅਮੀਰ ਵਿਰਸੇ ਨੂੰ ਕਹਿ ਲਓ ਜਾਂ ਸੱਭਿਆਚਾਰ ਨੂੰ ਦਰਸਾਉਂਦੀ ਆ। ਸੋ ਇਹ ਝਾਕੀਆਂ ਦੇ ਵਿੱਚ ਕਾਰਨ ਕੀ ਰਿਹਾ, ਇਹਦੇ ਬਾਬਤ ਅੱਗੇ ਸਿਆਸਤ ਗਰਮਾਈ। ਸਭ ਤੋਂ ਪਹਿਲਾਂ ਬਿਆਨ ਆਉਂਦਾ ਜੀ ਮਨਜਿੰਦਰ ਸਿੰਘ ਸਿਰਸਾ ਦਾ, ਉਹ ਕਹਿੰਦੇ ਜੀ ਟੈਕਨੀਕਲ ਤੌਰ 'ਤੇ ਜਿਹੜੀਆਂ ਖਾਮੀਆਂ ਸੀਗੀਆਂ ਉਹਨਾਂ ਕਰਕੇ ਇਹ ਰੱਦ ਹੋਈ ਹੈ। ਹੁਣ ਜਵਾਬ ਇਹ ਮੰਗਿਆ ਜਾਵੇ ਜੇ ਕਿ ਟੈਕਨੀਕਲ ਤੌਰ 'ਤੇ ਜੇ ਝਾਕੀਆਂ ਨਹੀਂ ਪੂਰੀਆਂ ਉਤਰਦੀਆਂ ਸੀਗੀਆਂ ਤਾਂ ਤੀਜੇ ਰਾਊਂਡ ਤੱਕ ਕਿਵੇਂ ਚਲੀਆਂ ਗਈਆਂ? ਉਹ ਆਮ ਆਦਮੀ ਪਾਰਟੀ ਵੀ ਇਹ ਸਵਾਲ ਕਰ ਰਹੀ ਹੈ ਕਿ ਤੀਜੇ ਰਾਊਂਡ ਤੱਕ ਕਿਵੇਂ ਚਲੀਆਂ ਗਈਆਂ, ਚੌਥੇ ਰਾਊਂਡ 'ਚ ਜਾ ਕੇ ਰਿਜੈਕਟ ਕਿਵੇਂ ਹੋ ਗਈਆਂ? ਨਾਲੇ ਜੇ ਟੈਕਨੀਕਲ ਕੋਈ ਪ੍ਰੋਬਲਮ ਹੈਗੀ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਹੈਗੀ ਹੈ, ਕੋਈ ਕਮੀ ਪੇਸ਼ੀ ਹੈਗੀ ਹੈ, ਤਾਂ ਉਹ ਦਰਸਾ ਦਿੱਤੀ ਜਾ ਸਕਦੀ ਹੈ, ਉਸ ਨੂੰ ਠੀਕ ਕੀਤਾ ਜਾ ਸਕਦਾ। ਹੁਣ ਆ ਗਈ ਪੰਜਾਬ ਦੇ ਵਿੱਚ ਸਿਆਸਤ ਸ਼ੁਰੂ ਹੋਈ ਜਦੋਂ ਪੰਜਾਬ ਦੇ ਵਿੱਚ, ਤਾਂ ਜਾਖੜ ਸਾਹਿਬ, ਕਿਉਂਕਿ ਬੀ ਜੇ ਪੀ ਦੇ ਅੱਜ ਕੱਲ੍ਹ ਖੈਰ ਖਵਾਹ ਬਣੇ ਹੋਏ ਨੇ। ਤਾਂ ਉਹ ਉਹ ਕਹਿੰਦੇ ਨੇ ਕਿ ਇਹਦੇ ਉੱਤੇ ਝਾਕੀਆਂ ਦੇ ਉੱਤੇ ਕੇਜਰੀਵਾਲ ਦਿੱਲੀ ਦੇ ਸੀ ਐਮ ਨੇ ਜਿਹੜੇ ਔਰ ਭਗਵੰਤ ਮਾਨ ਨੂੰ ਪੰਜਾਬ ਦੇ ਸੀ ਐਮ ਨੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਜਿਸ ਕਰਕੇ ਇਹ ਝਾਕੀਆਂ ਝਾਕੀਆਂ ਜਿਹੜੀਆਂ ਹੈਗੀਆਂ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਹੁਣ ਆਹ ਗੱਲ ਆਮ ਆਦਮੀ ਪਾਰਟੀ ਸਿਰੇ ਤੋਂ ਨਕਾਰ ਰਹੀ ਹੈ। ਉਹ ਕਹਿੰਦੇ ਕਿ ਕਿਸੇ ਸੀ ਐਮ ਦੀ ਕੋਈ ਫੋਟੋ ਨਹੀਂ ਸੀ ਲੱਗੀ, ਕਿਉਂ ਝਾਕੀਆਂ ਰੱਦ ਕੀਤੀਆਂ ਗਈਆਂ ਨੇ, ਇਹਦਾ ਕੋਈ ਕਾਰਨ ਨਹੀਂ ਦੱਸਿਆ ਗਿਆ। ਸਿਰਫ ਇਹ ਗੱਲ ਕਰਕੇ ਉਹਨਾਂ ਨੇ ਕਿ ਸੈਂਟਰ ਵੱਲੋਂ ਰਿਜੈਕਟ ਕਰ ਦਿੱਤੀਆਂ ਗਈਆਂ, ਰੱਦ ਕਰ ਦਿੱਤੀਆਂ ਗਈਆਂ ਝਾਕੀਆਂ, ਇਹ ਕਹਿ ਕੇ ਉਹਨਾਂ ਨੇ ਇੱਕ ਲੈਟਰ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਭੇਜਤਾ। ਹੁਣ ਪੰਜਾਬ ਸਰਕਾਰ ਜਿਹੜੀ ਹੈਗੀ ਉਹ ਇਹਦੇ ਬਾਰੇ ਉਹ ਕਹਿ ਰਹੇ ਆ ਕਿ ਜਿਹੜਾ ਹੁਣ ਛੱਬੀ ਜਨਵਰੀ ਨੂੰ ਪੰਜਾਬ ਦੇ ਵਿੱਚ ਤਿੰਨ ਝਾਕੀਆਂ ਪੇਸ਼ ਕੀਤੀਆਂ ਜਾਣਗੀਆਂ ਔਰ ਇਹਦਾ ਵੀ ਉਹਨਾਂ ਦੇ ਉੱਤੇ ਲਿਖਿਆ ਜਾਊਗਾ ਕਿ ਸੈਂਟਰ ਗੌਰਮੈਂਟ ਵੱਲੋਂ ਇਹ ਰੱਦ ਕਰ ਦਿੱਤੀਆਂ ਗਈਆਂ, ਉਹ ਪੰਜਾਬ ਦੇ ਵਿੱਚ ਦਿਖਾਈਆਂ ਜਾਣਗੀਆਂ, ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਊਗਾ ਕਿ ਕਿਵੇਂ ਧੱਕਾ ਹੁੰਦਾ ਹੈ। ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਪਿਛਲੇ ਸਤਾਰਾਂ ਸਾਲ ਨੂੰ ਦੇਖਿਆ ਜਾਵੇ ਤੇ ਸਤਾਰਾਂ ਅਠਾਰਾਂ ਸਾਲ ਦਾ ਵੇਰਵਾ ਦੇਖਿਆ ਜਾਵੇ ਤਾਂ ਨੌ ਵਾਰ ਪੰਜਾਬ ਦੀ ਝਾਕੀ ਨੂੰ ਬਾਹਰ ਕਰਿਆ ਗਿਆ। ਅਤੇ ਇੱਕ ਵਾਰ ਤਾਂ ਸਿੱਖ ਰੈਜੀਮੈਂਟ ਵੀ ਮੇਰੇ ਖਿਆਲ ਉਹ ਉਹ ਛੱਬੀ ਜਨਵਰੀ ਦਾ ਹਿੱਸਾ ਨਹੀਂ ਬਣਾਈ ਗਈ ਸੀ, ਸਿੱਖ ਰੈਜੀਮੈਂਟ ਨੂੰ ਵੀ ਬਾਹਰ ਕਰ ਦਿੱਤਾ ਗਿਆ ਸੀਗਾ। ਬਾਕੀ ਜਿਹੜੀਆਂ ਝਾਕੀਆਂ ਨੇ ਬਾਕੀ ਰਾਜਾਂ ਦੀਆਂ, ਤਕਰੀਬਨ ਵੀਹ ਰਾਜਾਂ ਦੀਆਂ ਝਾਕੀਆਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਪ੍ਰਵਾਨ ਕਰ ਲਈਆਂ ਗਈਆਂ ਨੇ। ਔਰ ਦੋਸ਼ ਇਹ ਵੀ ਲੱਗ ਰਿਹਾ ਕਿ ਬਹੁਤੇ ਜ਼ਿਆਦਾ ਰਾਜ ਉਹ ਨੇ ਜਿਨ੍ਹਾਂ ਦੇ ਵਿੱਚ ਬੀ ਜੇ ਪੀ ਦੀ ਸਰਕਾਰ ਆ। ਤਕਰੀਬਨ ਆਪਾਂ ਕਹਿ ਲਓ ਵੀਹ ਰਾਜਾਂ ਦੀਆਂ ਝਾਕੀਆਂ ਦੇ ਵਿੱਚ ਬਹੁਤਾਤ ਰਾਜ ਉਹਨਾਂ ਦੀ ਹੈ ਜਿਨ੍ਹਾਂ ਦੇ ਵਿੱਚ ਬੀ ਜੇ ਪੀ ਦਾ ਰਾਜ ਹੈ। ਤਿੰਨ ਰਾਜ ਉਹ ਲਏ ਨੇ ਜਿਹੜੇ ਕਾਂਗਰਸ ਦੇ ਨੇ, ਪੰਜ ਰਾਜ ਉਹ ਨੇ ਜਿਹੜੇ ਹੋਰ ਪਾਰਟੀਆਂ ਦੀ ਸਰਕਾਰ ਜਿੱਥੇ ਬਣੀ ਹੋਈ ਆ। ਸੋ ਹੁਣ ਬੀ ਜੇ ਪੀ ਦਰਸਾਉਣਾ ਚਾਹੁੰਦੀ ਹੈ ਕਿ ਬੀ ਜੇ ਪੀ ਹੀ ਦੇਸ਼ ਦਾ ਵਿਕਾਸ ਕਰ ਰਹੀ ਹੈ, ਬੀ ਜੇ ਪੀ ਹੀ ਮੋਹਰੀ ਹੋ ਕੇ ਆ ਰਹੀ ਹੈ, ਬੀ ਜੇ ਪੀ ਹੀ ਪੰਜਾ ਦੇਸ਼ ਦੇ ਵਿਕਾਸ ਦੇ ਲਈ ਸਹਾਈ ਹੋ ਸਕਦੀ ਹੈ। ਯਾਨੀ ਕਿ ਦੋਸ਼ ਇਹ ਲੱਗ ਰਹੇ ਨੇ ਕਿ ਦੂਜੀਆਂ ਪਾਰਟੀਆਂ ਵੱਲੋਂ ਜਿਹੜੀਆਂ ਸੱਤਾ ਸੱਤਾ ਦੇ ਵਿੱਚ ਨਹੀਂ ਨੇ ਜਾਂ ਰਾਜਾਂ ਦੇ ਵਿੱਚ ਸੱਤਾ 'ਚ ਹੈਗੀਆਂ ਨੇ ਜਾਂ ਨਹੀਂ ਬਾਹਰ ਨੇ, ਉਹ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਬਿਆਨ ਇਹੀ ਦਿੰਦੀਆਂ ਨੇ ਕਿ ਬੀ ਜੇ ਪੀ ਇਹ ਸਾਬਤ ਕਰਨਾ ਚਾਹੁੰਦੀ ਹੈ ਕਿ Modi ਦੇ ਰਾਜ ਵਿੱਚ ਭਾਰਤ ਦਾ ਵਿਕਾਸ ਹੋ ਰਿਹਾ ਅਤੇ Modi ਨੂੰ ਦਰਸਾਉਂਦੀ ਹੋਈ ਜਾਂ Modi ਦੇ ਕੰਮਕਾਜ ਜੋ ਵੀ ਹੈਗੇ ਨੇ ਕਿਸੇ ਵੀ ਤਰ੍ਹਾਂ ਦਾ ਕੀਤਾ ਕੋਈ, ਉਹ ਦਰਸਾਉਂਦੀਆਂ ਹੋਈਆਂ ਝਾਕੀਆਂ ਹੀ ਜਿਹੜੀਆਂ ਹੈਗੀਆਂ ਉਹ ਪੇਸ਼ ਕੀਤੀਆਂ ਜਾ ਰਹੀਆਂ ਨੇ। ਇਹਦੇ ਬਾਬਤ ਪੰਜਾਬ ਦੀ ਝਾਕੀ ਦੇ ਬਾਬਤ Sukhbir Singh Badal ਵੱਲੋਂ ਵੀ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਪੀ ਐਮ Modi, ਨਰਿੰਦਰ Modi ਨੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ, ਉਹ ਇਹਦੇ ਵਿੱਚ ਦਖਲ ਦੇਣ ਤਾਂ ਕਿ ਜਿਹੜਾ ਇਹ ਮਸਲਾ ਹੈਗਾ ਉਹ ਸੁਲਝਾਇਆ ਜਾ ਸਕੇ। ਲੇਕਿਨ ਜਾਂਚ ਦਾ ਜ਼ਰੂਰ ਵਿਸ਼ਾ ਹੈਗਾ, ਪਰ ਇੱਥੇ ਸਵਾਲ ਇਹ ਵੀ ਬਣਦਾ ਕਿ ਜਾਂਚ ਕਰੂ ਕੌਣ, ਕਿ ਕਿਹੜੀ ਕਮੀ ਦੇ ਕਾਰਨ ਪੰਜਾਬ ਦੀ ਝਾਕੀ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ।
ਜਾਂਚ ਦਾ ਨਤੀਜਾ ਨਿਰਪੱਖ ਹੋਊ ਜਾਂ ਨਹੀਂ ਹੋਊ, ਇਹ ਵੀ ਕੁਛ ਕਿਹਾ ਨਹੀਂ ਜਾ ਸਕਦਾ। ਫਿਲਹਾਲ ਤਾਂ ਇਹੀ ਆ ਕਿ ਪੰਜਾਬ ਨੂੰ ਇੱਕ ਵਾਰ ਫੇਰ ਜਿਹੜਾ ਉਹ ਧੱਕਾ ਝੱਲਣਾ ਪਿਆ। ਉਹ ਸੈਂਟਰ ਗੌਰਮੈਂਟ ਚਾਹੇ ਕਿਸੇ ਦੀ ਵੀ ਸਰਕਾਰ ਹੋਵੇ, ਆਪਾਂ ਇਹ ਕਹਿੰਦੇ ਕਿ ਦਿੱਲੀ ਦਿੱਲੀ ਦੇ ਵਿੱਚ ਜਿਹੜੀ ਵੀ ਕੋਈ ਸੱਤਾ ਹੁਣ 'ਤੇ ਧਿਰ ਬੈਠੀ ਹੁੰਦੀ ਹੈ, ਉਹ ਪੰਜਾਬ ਨਾਲ ਧੱਕਾ ਕਰਦੀ ਰਹੀ ਹੈ, ਕਰਦੀ ਆਈ ਹੈ ਅਤੇ ਕਰਦੀ ਰਹੇਗੀ ਵੀ। ਹੁਣ ਲੋਕਾਂ ਨੇ ਦੇਖਣਾ ਕਿ ਉਹ ਇਸ ਬਾਬਤ ਕੀ ਸੋਚਦੇ ਨੇ। ਹੁਣ ਛੱਬੀ ਜਨਵਰੀ ਤੱਕ ਜੇ ਕੋਈ ਸ਼ਾਇਦ ਸੁਖਬੀਰ ਸਿੰਘ ਬਾਦਲ ਦੀ ਗੱਲ ਮੰਨ ਕੇ ਕੋਈ ਇੱਦਾਂ ਦਾ ਚਮਤਕਾਰ ਹੋ ਜਾਏ ਕਿ ਨਰਿੰਦਰ Modi ਇਹਦੇ ਵਿੱਚ ਦਖਲ ਦੇ ਕੇ ਉਹ ਝਾਕੀ ਨੂੰ ਪ੍ਰਵਾਨ ਕਰਵਾ ਦੇਣ ਜਾਂ ਮਨਜ਼ੂਰੀ ਦਵਾ ਦੇਣ, ਤਾਂ ਤਾਂ ਹੋ ਸਕਦਾ ਕਿ ਛੱਬੀ ਜਨਵਰੀ ਨੂੰ ਪੰਜਾਬ ਦਾ ਜਿਹੜਾ ਵਿਰਸਾ ਹੈਗਾ ਉਹ ਦੇਖਣ ਨੂੰ ਮਿਲ ਜਾਏਗਾ ਲੋਕਾਂ ਨੂੰ। ਨਹੀਂ, ਇਸ ਵਾਰ ਫੇਰ ਪੰਜਾਬ ਬਾਹਰ ਹੈ। ਪੰਜਾਬ ਕਹਿ ਲਓ ਕਿ ਛੱਬੀ ਜਨਵਰੀ ਦੀ ਪਰੇਡ ਤੋਂ ਇੱਕ ਵਾਰ ਫੇਰ ਮਨਫੀ ਕਰ ਦਿੱਤਾ ਗਿਆ। ਹੁਣ ਲੋਕ ਸੋਚਣ ਕਿੱਧਰਲੇ ਪਾਸੇ ਜਾਣਾ, ਕਿਹਦਾ ਪੱਖ ਲੈਣਾ, ਕਿੱਥੇ ਖੜ੍ਹਨਾ, ਕੀ ਕਰਨਾ ਅਤੇ ਪੰਜਾਬ ਨੂੰ ਕਿਵੇਂ ਬਚਾਉਣਾ। ਤੁਸੀਂ ਆਪਣੇ ਵਿਚਾਰ ਇਸ ਬਾਬਤ ਕਮੈਂਟਾਂ ਰਾਹੀਂ ਦੇ ਸਕਦੇ ਹੋ। ਬਣੇ ਰਹੋ Lok Ran ਚੈਨਲ ਦੇ ਨਾਲ। ਧੰਨਵਾਦ।